KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਅਸੀਂ ਮੌਜੂਦ ਹਾਂ MC ਚੌਂਕ ਨਕੋਦਰ ਵਿਖੇ, ਜਿੱਥੇ ਕਿ ਇੱਕ ਸਤਿਗੁਰੂ ਰਵਿਦਾਸ ਮਹਾਰਾਜ ਹੋਣਾਂ ਦੇ ਸ਼ਰਧਾਲੂ ਨੇ ਇੱਕ ਮੂਰਤੀ ਸਥਾਪਿਤ ਕੀਤੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸਭ ਤੋਂ ਪਹਿਲੇ ਤਸਵੀਰਾਂ ਵਿਖਾ ਦਿੱਤੀਆਂ ਜਾਣ। ਇਹ ਵੇਖੋ ਪਿਆਰੇ ਦਰਸ਼ਕੋ, ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਣਾਂ ਦੀ ਇਹ ਪ੍ਰਤਿਮਾ ਕਿਸੇ ਸ਼ਰਧਾਲੂ ਵੱਲੋਂ ਇੱਥੇ ਸਥਾਪਿਤ ਕੀਤੀ ਗਈ। ਉਸ ਤੋਂ ਬਾਅਦ ਇਹ ਸਾਰੀਆਂ ਸੰਗਤਾਂ, ਪੂਰੇ ਨਕੋਦਰ ਸ਼ਹਿਰ ਦੀਆਂ ਸੰਗਤਾਂ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਇੱਥੇ ਪਹੁੰਚ ਚੁੱਕੀਆਂ ਨੇ।
ਜੋ ਬੀਤੀ ਰਾਤ ਮੂਰਤੀ ਸਥਾਪਿਤ ਹੋਈ ਹੈਗੀ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ, MC ਚੌਂਕ ਦੇ ਵਿੱਚ ਸਾਰੇ ਇਕੱਤਰਿਤ ਹੋਏ ਹੈਗੇ ਆ। ਇਸ ਬਾਰੇ ਕੀ ਕਹਿਣਾ ਚਾਹੋਗੇ? ਇਹ ਘਟਨਾ ਹੋਈ ਆ ਜਾਂ ਕਿਸੇ ਵੱਲੋਂ ਕੀ ਗੱਲਬਾਤ ਕਿੱਦਾਂ ਕੀਤੀ ਗਈ ਹੈਗੀ ਆ? ਆਪਣਾ ਨਾਮ ਦੱਸਿਓ ਤੁਸੀਂ ਤੇ ਕਿਹੜੇ ਮਹੱਲੇ ਤੋਂ ਤੁਸੀਂ?
ਮੇਰਾ ਨਾਮ ਸੰਦੀਪ ਕੁਮਾਰ ਜੀ, ਮੈਂ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਦੇ ਅਹੁਦੇ ਤੇ ਕੰਮ ਕਰ ਰਿਹਾ। ਸਾਡਾ ਮਹੱਲਾ ਹੈਗਾ ਜੀ ਸ਼੍ਰੀ ਗੁਰੂ ਰਵਿਦਾਸਪੁਰਾ। ਦੇਖੋ ਜੀ, ਜਿਹੜੇ ਬੰਦੇ ਗੁਰੂ ਮਹਾਰਾਜ ਜੀ ਦੀ ਆਸਥਾ ਨਾਲ ਜੁੜੇ ਹੋਏ, ਜਿਹੜੇ ਉਹਨਾਂ ਦੇ ਨਾਂ ਨਾਲ ਜੁੜੇ ਹੋਏ ਆ, ਜੇ ਉਹ ਤੇ ਤੁਹਾਡੇ ਇਹਨਾਂ ਸਵਾਲਾਂ ਦਾ ਜਵਾਬ ਦੇਣ ਤੇ ਇਹੀ ਜਵਾਬ ਬਣਦਾ, ਜੇ ਸਭ ਕੁਝ ਗੁਰੂ ਮਹਾਰਾਜ ਆਪ ਕਰਾਉਣ ਵਾਲੇ ਆ ਤਾਂ ਇਹ ਕੰਮ ਵੀ ਆਪ ਹੀ ਕਰਾਉਣ ਵਾਲੇ ਆ। ਤੇ ਜਿਸ ਵੀ ਸਾਡੇ ਯੋਧੇ ਨੇ, ਜਿਸ ਵੀਰ ਨੇ ਵੀ ਗੁਰੂ ਰਵਿਦਾਸ ਜੀ ਦੀ ਇਹ ਮੂਰਤੀ ਇੱਥੇ ਰੱਖੀ ਆ, ਉਹ ਜ਼ਰੂਰ ਜਿਹੜਾ ਗੁਰੂ ਰਵਿਦਾਸ ਜੀ ਦੇ ਮਿਸ਼ਨ ਦੇ ਲਈ ਫਿਕਰਮੰਦ ਵੀਰ ਆ ਔਰ ਅਸੀਂ ਉਹਦਾ ਬਹੁਤ ਸਤਿਕਾਰ ਵੀ ਕਰਦੇ ਹਾਂ। ਤੇ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿਹੜੀ ਗੁਰੂ ਮਹਾਰਾਜ ਜੀ ਦੀ ਇਹ ਜਿਹੜੀ ਮੂਰਤੀ ਇੱਥੇ ਰੱਖੀ ਗਈ ਆ, ਇਹਦਾ ਸਤਿਕਾਰ ਜਿਹੜਾ ਬਹੁਤ ਚੰਗੀ ਤਰ੍ਹਾਂ ਬਣਾ ਕੇ ਰੱਖਿਆ ਜਾਵੇ ਤੇ ਇਹਨੂੰ ਇੱਥੋਂ ਹਟਾਇਆ ਬਿਲਕੁਲ ਨਾ ਜਾਵੇ, ਕਿਉਂਕਿ ਇਹ ਚੌਂਕ ਹੈ ਜਿਹੜਾ, ਇਹਨੂੰ ਅਸੀਂ ਚਾਹੁੰਦੇ ਹਾਂ ਕਿ ਅੱਗੇ ਤੋਂ ਇਹਨੂੰ ਸ਼੍ਰੀ ਗੁਰੂ ਰਵਿਦਾਸ ਚੌਂਕ ਦਾ ਨਾਮ ਦੇ ਦਿੱਤਾ ਜਾਵੇ। ਨਹੀਂ, ਦੇਖੋ, ਸਾਡਾ ਕਿਸੇ ਨਾਲ ਵਿਰੋਧ ਨਹੀਂ ਗਾ, ਸਾਡਾ ਹੱਕ ਆ, ਸਾਡਾ ਸੰਵਿਧਾਨਕ ਹੱਕ ਆ। ਅਸੀਂ ਜੇ ਸਾਡੇ ਗੁਰੂ ਮਹਾਰਾਜ ਜੀ ਦੇ ਇੱਥੇ ਮੂਰਤੀ ਰੱਖੀ ਗਈ ਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਇਹਦਾ ਸਤਿਕਾਰ ਬਣਾ ਕੇ ਰੱਖਣ। ਇਹ ਪ੍ਰਸ਼ਾਸਨ ਦਾ ਕੰਮ ਹੈ ਨਾ, ਉਹਦਾ ਸਤਿਕਾਰ ਬਣਾ ਕੇ ਰੱਖਣ। ਅਸੀਂ ਕਿਸੇ ਬੋਰਡ ਨਾਲ ਛੇੜਖਾਨੀ ਥੋੜ੍ਹੀ ਕਰਨੀ ਆ। ਸਾਡੀ ਤਾਂ ਇੱਕ ਆਪਣੀ ਮੰਗ ਆ ਵੀ ਸਾਡੇ ਗੁਰੂ ਮਹਾਰਾਜ ਜੀ ਦਾ ਜਿਹੜਾ ਸਤਿਕਾਰ ਆ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਾ ਆਵੇ ਤੇ ਇਸ ਚੌਂਕ ਨੂੰ ਗੁਰੂ ਰਵਿਦਾਸ ਜੀ ਦੇ ਨਾਂ ਤੇ, ਚੌਂਕ ਦੇ ਨਾਂ ਤੇ ਗਾਂਹ ਤੋਂ ਜਾਣਿਆ ਜਾਵੇ। ਇੰਨਾ ਹੀ ਬਸ।
ਜੇ ਗੱਲ ਕਰੀਏ ਤੁਹਾਡੀ ਮੰਗਾਂ ਦੀ, ਇਸ ਤੋਂ ਇਲਾਵਾ ਵੀ ਕੋਈ ਮੰਗ ਹੈ?
ਸਾਡੀ ਪਹਿਲੀ ਔਰ ਲਾਸਟ ਮੰਗ ਇਹੀ ਹੈ ਕਿ ਇਹ ਜਿਹੜਾ ਚੌਕ ਆ, ਇਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਇਹਦਾ ਨਾਮ ਰੱਖਿਆ ਜਾਵੇ। ਬਸ ਇਹੀ ਮੰਗ ਆ, ਇੱਕੋ ਇੱਕ ਮੰਗ ਆ ਸਾਰੇ ਸਾਥੀਆਂ ਦੀ। ਜਿਹੜੇ ਇੱਥੇ ਸਾਥੀ ਸਾਡੇ ਅੱਜ ਇਕੱਠੇ ਹੋਏ ਆ, ਉਹਨਾਂ ਦਾ ਧੰਨਵਾਦ ਵੀ। ਤੇ ਜੇ ਇਹੀ ਤੁਸੀਂ ਸਾਡੀ, ਪ੍ਰਸ਼ਾਸਨ ਨੇ ਸਾਡੀ ਮੰਗ ਪੂਰੀ ਕਰ ਦਿੰਦਾ ਤੇ ਉਹਦੇ ਨਾਲ ਸਾਡੀ ਤਸੱਲੀ ਹੋਊਗੀ। ਬਸ ਇਹੀ ਕਹਿਣਾ ਚਾਹੁੰਦੇ ਜੀ।
ਦੇਖੋ, ਐਡਵਰਟਾਈਜ਼ਮੈਂਟ ਲਈ ਜਦੋਂ ਚੌਂਕ ਬਣਦਾ ਨਾ, ਉਹ ਉਦੋਂ ਹੀ ਯੂਜ਼ ਕੀਤਾ ਜਾਂਦਾ, ਉਹ ਜਦੋਂ ਕਿਸੇ ਰਹਿਬਰ ਦੇ ਨਾਂ ਤੇ ਹੀ ਹੈ ਨਹੀਂ। ਐਮਸੀ ਚੌਂਕ ਕਹਿ ਦੇਣਾ ਜਾਂ ਫੁਹਾਰਾ ਚੌਂਕ ਕਹਿ ਦੇਣਾ, ਉਹ ਕਿਸੇ ਰਹਿਬਰ ਦਾ ਨਾਂ ਨਹੀਂ। ਜਦੋਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਂ ਤੇ ਚੌਂਕ ਦਾ ਨਾਮ ਰੱਖਿਆ ਜਾਊਗਾ, ਉਹ ਫਿਰ ਅਸੀਂ ਉਹਦਾ ਖਿਆਲ ਕਰਾਂਗੇ ਵੀ ਇਹਦੇ ਤੇ ਗਲਤ ਜਾਂ ਕੋਈ ਚੰਗੀ ਐਡਵਰਟਾਈਜ਼ਮੈਂਟ ਜਾਂ ਮੰਦੀ ਐਡਵਰਟਾਈਜ਼ਮੈਂਟ ਜਾਂ ਕੋਈ ਮਿਸ਼ਨ ਦੇ ਹੱਕ 'ਚ ਐਡਵਰਟਾਈਜ਼ਮੈਂਟ ਹੈ, ਉਸ ਐਡਵਰਟਾਈਜ਼ਮੈਂਟ ਨੂੰ ਇੱਥੇ ਲੱਗਣ ਤੇ ਵੀ ਬਹੁਤ ਖਿਆਲ ਰੱਖਿਆ ਜਾਊਗਾ। ਪਰ ਉਹ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਪਹਿਲਾਂ ਇਹਨੂੰ ਗੁਰੂ ਰਵਿਦਾਸ ਜੀ ਦਾ ਨਾਂ ਦਿੱਤਾ ਜਾਊਗਾ। ਉਸ ਤੋਂ ਪਹਿਲਾਂ ਨਹੀਂ ਅਸੀਂ ਕਰ ਸਕਦੇ। ਦੇਖੋ, ਜਦੋਂ ਇਹ ਨਾਂ ਵੀ ਰੱਖੇ ਗਏ ਹੋਣਗੇ, ਅਸੀਂ ਕਮੇਟੀ ਦੇ ਕੋਈ ਵਿਰੋਧ 'ਚ ਨਹੀਂ ਗਏ। ਅਸੀਂ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ ਵੀ ਉਹਨਾਂ ਨੇ ਜਿਸ ਤਰ੍ਹਾਂ ਪਿੱਛੇ ਇਸ ਚੌਕ ਦਾ ਖਿਆਲ ਰੱਖਿਆ, ਉਹ ਅੱਗੇ ਤੋਂ ਵੀ ਰੱਖੇਗੀ। ਕੱਲ੍ਹ ਸਾਡੇ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਵੀ ਸੀ, ਪਰਸੋਂ ਸ਼ੋਭਾ ਯਾਤਰਾ। ਸ਼ੋਭਾ ਯਾਤਰਾ ਤੇ ਜੋ ਅਸੀਂ ਦੇਖਿਆ, ਇਹ ਦੇਖਿਆ ਵੀ ਜਿਹੜਾ ਵੀ ਕੋਈ ਵਿਚਾਰਧਾਰਾ ਦਾ, ਹੋਰ ਵਿਚਾਰਧਾਰਾ ਦਾ ਵੀ ਬੰਦਾ, ਸਾਡਾ ਸਾਰਾ ਭਾਈਚਾਰਾ, ਉਹ ਗੁਰੂ ਮਹਾਰਾਜ ਜੀ ਦੀਆਂ ਝਾਕੀਆਂ ਦਾ ਇੰਨਾ ਉਹਨਾਂ ਨੇ ਸਤਿਕਾਰ ਕੀਤਾ ਵੀ ਅਸੀਂ ਉਹ ਤੋਂ ਹੀ ਅੰਦਾਜ਼ਾ ਲਾ ਸਕਦੇ ਹਾਂ ਵੀ ਜਿਹੜੇ ਗੁਰੂ ਰਵਿਦਾਸ ਜੀ ਦੀ ਇੱਥੇ ਮੂਰਤੀ ਰੱਖੀ ਗਈ ਆ, ਇਹ ਸਾਡਾ ਵਿਰੋਧ ਨਹੀਂ ਹੋਣਾ। ਤੇ ਇਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਪ੍ਰਸ਼ਾਸਨ ਨੇ ਉਹ ਸਾਰੇ ਸਾਡੇ ਭਾਈਚਾਰੇ ਨੂੰ ਨਾਲ ਲੈ ਕੇ ਤੇ ਗੁਰੂ ਮਹਾਰਾਜ ਜੀ ਦੇ ਨਾਮ ਨੂੰ ਧਿਆਨ ਵਿੱਚ ਰੱਖਦਿਆਂ, ਉਹਨਾਂ ਦੀ ਵਿਚਾਰਧਾਰਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਇਹ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਜਿਹੜਾ ਪ੍ਰਸ਼ਾਸਨ ਆ, ਆਪਣੇ ਇਸ ਚੌਂਕ ਦਾ ਨਾਮ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਚੌਂਕ ਦੇ ਨਾਮ ਤੇ ਰੱਖੇਗਾ ਔਰ ਸਾਡੀ ਪੂਰੀ ਮਦਦ ਕਰੇਗਾ। ਕਿਹੜੇ ਜੀ? ਦੇਖੋ ਜੀ, ਉਹ ਲਾਉਣਾ ਜਾਂ ਉਹ ਲਾਉਣਾ, ਉਹ ਲਾਉਣਾ ਜੀ, ਉਹ ਲਾਉਣਾ ਜਾਂ ਉਹ ਲਾਹੁਣਾ ਸਾਡਾ ਕੰਮ ਨਹੀਂ। ਅਸੀਂ ਉਹ, ਇੱਕ ਮਿੰਟ, ਉਹ ਲਾਉਣਾ ਜਾਂ ਲਾਹੁਣਾ ਉਹ ਸਾਡਾ ਕੰਮ ਨਹੀਂ। ਅਸੀਂ ਤਾਂ ਪ੍ਰਸ਼ਾਸਨ ਨੂੰ ਆਪਣਾ ਮੰਗ ਪੱਤਰ ਦੇ ਦੇਣਾ ਕਿ ਵੀ ਗੁਰੂ ਮਹਾਰਾਜ ਜੀ ਦੀ ਜੇ ਤੇ ਕਿਸੇ ਯੋਧੇ ਨੇ ਮੂਰਤੀ ਰੱਖ ਦਿੱਤੀ ਆ ਤੇ ਉਹਦਾ ਪੂਰਾ ਸਤਿਕਾਰ ਬਣਾ ਕੇ ਰੱਖੋ, ਤੇ ਬੋਰਡ ਲਾਉਣੇ ਲਾਉਣੇ, ਇਸ ਚੌਂਕ ਦੀ ਸਫਾਈ ਕਰਨਾ ਪ੍ਰਸ਼ਾਸਨ ਦਾ ਕੰਮ ਹੈ, ਸਾਡਾ ਕੰਮ ਨਹੀਂਗਾ। ਉਹ ਕਰੂਗਾ, ਬਖੂਬੀ ਕਰੂਗਾ, ਕਿਉਂਕਿ ਸਾਡਾ ਭਾਈਚਾਰਾ ਸਾਡੇ ਨਾਲ ਹੈ।
ਦੇਖੋ, ਜਦੋਂ ਬਾਬਾ ਸਾਹਿਬ ਦਾ ਸਟੈਚੂ ਇੱਥੇ ਲੱਗਾ ਸੀ, ਉਦੋਂ ਕਿਹੜਾ ਪਹਿਲਾਂ ਹੀ ਸ਼ੀਸ਼ਾ ਲੱਗ ਗਿਆ ਸੀ?
ਬਿਲਕੁਲ ਸਹੀ ਗੱਲ ਹੈ ਜੀ।
ਤੇ ਜਦੋਂ ਭਗਵਾਨ ਵਾਲਮੀਕੀ ਦੀ ਮੂਰਤੀ ਰੱਖੀ, ਉਦੋਂ ਕਿਹੜਾ ਪਹਿਲਾਂ ਹੀ ਸ਼ੀਸ਼ਾ ਲੱਗ ਗਿਆ ਸੀ? ਅਸੀਂ ਕਹਿੰਦੇ ਹਾਂ ਵੀ ਜੇ ਪ੍ਰਸ਼ਾਸਨ ਇਸ ਚੌਂਕ ਨੂੰ ਗੁਰੂ ਰਵਿਦਾਸ ਚੌਂਕ ਐਲਾਨ ਦੇਵੇ, ਅਸੀਂ ਨਹੀਂ ਕਹਿੰਦੇ ਪ੍ਰਸ਼ਾਸਨ ਪੈਸਾ ਲਾਵੇ, ਅਸੀਂ ਆਪਣੇ ਕੋਲੋਂ 10 ਲੱਖ ਲਾਉਣ ਨੂੰ ਤਿਆਰ ਹਾਂ। ਔਰ 10 ਲੱਖ ਰੁਪਈਆ ਅਮਾਉਂਟ ਬਹੁਜਨ ਸਮਾਜ ਪਾਰਟੀ ਆਪਣੇ ਵੱਲੋਂ ਅਨਾਉਂਸ ਕਰਦੀ ਆ ਬਈ ਇਹ ਪ੍ਰਸ਼ਾਸਨ ਕਹਿ ਦੇਵੇ ਵੀ ਬਾਬਾ ਸਾਹਿਬ ਦੀ ਬਦੌਲਤ ਜੇ ਸਾਨੂੰ ਅੱਜ ਨੌਕਰੀਆਂ ਮਿਲੀਆਂ, ਪ੍ਰਸ਼ਾਸਨ ਨੇ ਇੰਨਾ ਕੁਝ ਦਿੱਤਾ, ਤੇ 10 ਲੱਖ ਰੁਪਈਆ ਗੁਰੂ ਰਵਿਦਾਸ ਮਹਾਰਾਜ ਚੌਂਕ 'ਚ ਲਾਉਣਾ ਸਾਡੇ ਦੇ ਵਾਸਤੇ ਕੋਈ ਬਾਹਲਾ ਔਖਾ ਨਹੀਂ। ਔਰ ਮੈਂ ਤੁਹਾਨੂੰ ਬੇਨਤੀ ਹੋਰ ਦੱਸ ਦਿਆਂ, 10 ਨੌਜਵਾਨ ਸਭਾਵਾਂ, ਗੁਰੂ ਰਵਿਦਾਸ ਨੌਜਵਾਨ ਸਭਾਵਾਂ, ਸ਼੍ਰੀ ਟੇਕ ਚੰਦ ਜੀ ਜਿਹੜੇ ਆਬਾਦੀ ਤੋਂ, ਨਵੀਂ ਆਬਾਦੀ ਤੋਂ ਪ੍ਰਧਾਨ ਜੀ ਨੇ, ਔਰ ਜਿਹੜੇ ਮੁਹੱਲਾ ਗੁਰੂ ਰਵਿਦਾਸ ਨਗਰ ਤੋਂ ਜਿਹੜੇ ਆਪਣੇ ਸੰਦੀਪ ਜੀ ਜਨਰਲ ਸਕੱਤਰ ਪਹੁੰਚੇ ਨੇ, ਔਰ ਆਹ ਸਾਡੇ ਸੋਮਨਾਥ ਜੀ ਮਹੱਲਾ ਬੋਗੜਾ ਤੋਂ ਗੁਰੂ ਰਵਿਦਾਸ ਮਹਾਰਾਜ ਕਮੇਟੀ ਦੇ।
ਇਹੀ ਗੱਲ ਕਰ ਰਹੇ ਹੈਗੇ ਆ।
ਬਿਲਕੁਲ, ਸਤਿਗੁਰੂ।
ਅਲੱਗ-ਅਲੱਗ ਚੌਂਕਾਂ ਦੇ ਵਿੱਚ ਜਿਸ ਤਰ੍ਹਾਂ ਕਿ ਕੋਈ ਨਾ ਕੋਈ ਸਾਡੇ ਮਹਾਪੁਰਸ਼ ਹੋਏ ਨੇ, ਉਹਨਾਂ ਦੇ ਨਾਂ ਦੇ ਉੱਤੇ ਸਾਰੇ ਚੌਂਕ ਬਣੇ ਹੈਗੇ ਆ, ਤੇ ਇਸ ਚੌਂਕ ਦੇ ਵਿੱਚ ਜੇ ਇਹ ਮੂਰਤੀ ਸਥਾਪਨਾ ਹੋਈ ਹੈਗੀ ਆ, ਤੇ ਇਸ ਬਾਰੇ ਕਿਸੇ ਨੂੰ ਵੀ ਮੇਰੇ ਖਿਆਲ ਆਬਜੈਕਸ਼ਨ ਨਹੀਂ ਹੋਣਾ ਚਾਹੀਦਾ। ਇਸ ਬਾਰੇ ਕੀ ਵਿਚਾਰ ਤੁਹਾਡੇ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੇ ਉਸ ਚੌਂਕ ਦਾ ਨਾਂ ਕਰਤਾਰ ਪੈਲਸ ਦੇ ਲਾਗੇ ਭਗਵਾਨ ਪਰਸ਼ੂਰਾਮ ਰੱਖਿਆ ਗਿਆ ਸੀ, ਉਹਦਾ ਵੀ ਸਵਾਗਤ ਕੀਤਾ। ਜੇ ਕੱਲ੍ਹ ਨੂੰ ਕੋਈ ਚੌਂਕ ਹੋਰ ਬਣਦਾ, ਉਹਦੇ ਉੱਥੇ ਭਗਵਾਨ ਰਾਮ ਦੀ ਜਾਂ ਭਗਵਾਨ ਸ਼ਿਵ ਜੀ ਦੀ ਮੂਰਤੀ ਰੱਖੀ ਜਾਂਦੀ ਆ, ਅਸੀਂ ਉਹਦਾ ਵੀ ਸਵਾਗਤ ਕਰਾਂਗੇ। ਤੇ ਜੇ ਇੱਥੇ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦੀ ਮੂਰਤੀ ਰੱਖੀ ਗਈ ਆ, ਤੇ ਅਸੀਂ ਸਾਰੇ ਪ੍ਰਸ਼ਾਸਨ ਨੂੰ, ਸਾਰੇ ਭਾਈਚਾਰਾ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦਿਓ। ਆਪਾਂ ਜੇ ਇੱਥੇ ਰਵਿਦਾਸ ਮਹਾਰਾਜ ਦੀ ਮੂਰਤੀ ਸਥਾਪਿਤ ਕਰਕੇ ਚੌਂਕ ਬਣਾਵਾਂਗੇ, ਤਾਂ ਤੁਸੀਂ ਜਿੱਥੇ ਰੱਖੋਗੇ ਭਗਵਾਨ ਰਾਮ ਦੀ ਮੂਰਤੀ, ਅਸੀਂ ਉੱਥੇ ਵੀ ਸਮਰਥਨ ਕਰਾਂਗੇ, ਉੱਥੇ ਵੀ ਸਹਿਯੋਗ ਦਿਆਂਗੇ। ਜਿੱਥੇ ਭਗਵਾਨ ਸ਼ਿਵ ਦੀ ਮੂਰਤੀ ਰੱਖੋਗੇ, ਉੱਥੇ ਵੀ ਸਹਿਯੋਗ ਕਰਾਂਗੇ, ਉੱਥੇ ਵੀ ਸਮਰਥਨ ਕਰਾਂਗੇ।
ਪ੍ਰਧਾਨ ਸਾਹਿਬ, ਤੁਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਦੀ ਗੱਲ ਕੀਤੀ। ਪ੍ਰਧਾਨ ਸਾਹਿਬ, ਤੁਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਦੀ ਗੱਲ ਕੀਤੀ, ਉਹ ਕਦੋਂ ਤੁਹਾਡੀਆਂ ਸਭਾਵਾਂ ਜਾ ਰਹੀਆਂ ਨੇ?
ਕੱਲ੍ਹ 3 ਵਜੇ ਦਾ ਟਾਈਮ ਦਿੱਤਾ ਜੀ, ਕੱਲ੍ਹ 3 ਵਜੇ।
ਤਰੀਕ ਆਪਣੇ?
ਕੱਲ੍ਹ ਮੇਰਾ ਖਿਆਲ 25 ਤਰੀਕ ਆ, 26 ਤਰੀਕ ਆ, ਔਰ 26 ਤਰੀਕ ਸਵੇਰੇ ਸੋਮਵਾਰ ਆ।
ਜੀ।
ਔਰ ਅਸੀਂ ਤਕਰੀਬਨ 3 ਕੁ ਵਜੇ ਮਿਲਾਂਗੇ ਐਸਡੀਐਮ ਸਾਹਿਬ ਨੂੰ।
ਰਵਿਦਾਸ ਸ਼ਕਤੀ ਅਮਰ ਰਹੇ! ਰਵਿਦਾਸ ਸ਼ਕਤੀ ਅਮਰ ਰਹੇ!